ਹਲਕਾ ਮਜੀਠਾ ਵਿੱਚ ਕਾ- ਕੌਂਸਲਰ ਜਿਮਨੀ ਚੋਣ ਵਾਰਡ ਨੰਬਰ ਚਾਰ ਵਿੱਚ ਹੋਣ ਜਾ ਰਹੀਆਂ ਹਨ, ਜਿੱਥੇ ਕਿ ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟ ਉਤਾਰੇ ਗਏ ਅਤੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਜਤਿੰਦਰ ਸਿੰਘ ਨੂੰ ਵੀ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਅਤੇ ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਸੀਨੀਅਰ ਕਾਂਗਰਸੀ ਆਗੂ ਸਰਦਾਰ ਪਰਮਜੀਤ ਸਿੰਘ ਪੰਮਾ ਜੀ, ਜਗਦੀਸ਼ ਸਿੰਘ ਜੀ ਗੋਗਾ ਅਤੇ ਸਰਦਾਰ ਭਗਵੰਤਪਾਲ ਸਿੰਘ ਜੀ ਸੱਚਰ ਅਤੇ ਨਵਦੀਪ ਸਿੰਘ ਜੀ ਕੌਂਸਲਰ ਵਾਰਡ ਨੰਬਰ ਸੱਤ ਤੋਂ ਤੇ ਘਰ ਘਰ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ ਗਿਆ। ਕਾਫੀ ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ ਅਤੇ ਨਸ਼ੇ ਨੂੰ ਠੱਲ੍ਹ ਪਾਉਣ ਲਈ ਲੋਕਾਂ ਨੇ ਪ੍ਰੇਰਨਾ ਕੀਤੀ। ਸਰਦਾਰ ਪਰਮਜੀਤ ਸਿੰਘ ਪੰਮਾ ਵੱਲੋਂ ਕਿਹਾ ਗਿਆ ਕਿ ਜਤਿੰਦਰ ਸਿੰਘ ਜਿੱਤਣ ਤੋਂ ਬਾਅਦ ਜੋ ਵੀ ਵਾਰਡ ਨੰਬਰ ਚਾਰ ਦੀਆਂ ਨਸ਼ੇ ਪ੍ਰਤੀ ਅਤੇ ਦੜੇ ਸੱਟੇ ਬਾਰੇ ਮੁਸ਼ਕਲਾਂ ਦੱਸੀਆਂ ਗਈਆਂ ਹਨ, ਉਹ ਪਹਿਲੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ। ਮਜੀਠੇ ਤੋਂ ਹਰਪ੍ਰੀਤ ਸਿੰਘ ਅਤੇ ਜਤਿੰਦਰ ਸਿੰਘ ਜੀ ਦੀ ਖਾਸ ਰਿਪੋਰਟ, ਇੰਡੀਆ ਨਿਊਜ਼ ਆਜ ਤੱਕ, ਸਿਰਫ ਕੜਵਾ ਸੱਚ।
ਭਾਜੀ, ਪਤਾ ਕੌਣ ਕਿ ਜਿਨ੍ਹਾਂ ਨੇ ਮਜੀਠੇ ਆਮ ਆਦਮੀ ਪਾਰਟੀ ਖੜੀ ਅੱਜ ਤੈਨੂੰ ਕਰਦਾ ਨੀ ਗਾ ਬਾਗ, ਅਸੀਂ ਤੈਨੂੰ ਕਰਦੇ ਘੁੰਮ ਘੁੰਮ ਯਾਰ। ਹੱਥ ਜੋੜ ਕੇ ਬੇਨਤੀ, ਦਿਓ ਮੌਕਾ ਐਸ ਆਪਣੇ ਭਰਾ ਚੋਣ ਨਿਸ਼ਾਨ ਪੰਜਾ ਜੇ ਤੁਹਾਡਾ ਆਪਣਾ ਪੁਰਾਣਾ ਵੇਖੋ ਲਾਤਾ ਤੁਹਾਡੇ ਗੇਟ ਦੇ ਕੰਧਾਂ 'ਚ।
ਆ ਵੀਰ ਖਲੋਤਾ ਜੀ।
ਉਹ ਗਲਤ ਸੁਣਨਾ, ਕੋਲਡ ਡਰਿੰਕ ਦੀ ਬੋਤਲ ਪਤਾ ਕਦੋਂ ਪੀਣੀ ਹੈ? ਜਦੋਂ ਇਹ ਸਾਰੇ ਘਰਾਂ 'ਚ ਵੋਟਾਂ ਪਿਆ, ਸਮਝ ਗਿਆ ਗੱਲ?
ਸਾਰੇ ਪੀਣੇ ਕਿ ਨਹੀਂ ਤੇਰੀ?
ਇੱਧਰ ਵੇ, ਟਾਈਮ ਖਰਾਬ ਹੋ ਗਿਆ।
ਓਏ ਆਉਂਦੇ ਚਾਚਾ ਜੀ, ਵੇਖ ਲਓ।
ਓਏ ਨਹੀਂ, ਆਓ ਆਓ ਜੀ, ਆਓ ਆਜ ਫਿਰ ਰੱਖ ਲਓ।
ਚਾਚਾ ਜੀ, ਭਗਤ ਜੀ ਆ ਨੇਤਾ ਜੀ।
ਭਗਤ ਜੀ, ਇਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂ, ਬਸ ਮਾਰਾ ਬਾਗ ਦਾ ਹੀ ਹੈ ਭਾ।
ਭਗਤ ਜੀ, ਭਗਤ ਜੀ ਦਾ ਰਾਤੀ ਭਰਾ ਨੂੰ ਬੇਨਤੀ ਕਰਕੇ ਗਏ ਹਾਂ।
ਨਹੀਂ ਨਹੀਂ ਮਹਾਰਾਜ, ਕੋਈ ਗੱਲ ਨਹੀਂ ਜਨਾਬ, ਹਾਜ਼ਰ ਆ।
ਨਹੀਂ ਆਖਿਆ ਸੀਗਾ ਵੀ ਭਰਾਵਾ ਤਿੰਨ ਵਜੇ ਸਾਡੇ ਕੋਲ, ਤੇ ਨਹੀਂ ਆਇਆ। ਅਸੀਂ ਤਾਂ ਹੀ ਸਾਰੇ ਭਰਾ ਇਕੱਠੇ ਹੋ ਗਏ, ਇਦਾਂ ਕਰੋ ਹੁਣ, ਇਦਾਂ ਨਾ ਕਰੋ ਸਾਡੇ ਹੈਂ।
ਲੈ ਮਹਾਰਾਜ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ? ਠੀਕ ਠਾਕ ਹੋ? ਵਧੀਆ ਵਧੀਆ ਜੀ ਮਹਾਰਾਜ।
ਦੱਸ ਦੇ
ਮੇਰੀ ਗੱਲ ਸੁਣੋ, ਤੁਹਾਡੇ ਨਾਲ ਮੈਂ ਇੱਕ ਵਾਅਦਾ ਕੀਤਾ, ਪਤਾ ਜੀ ਨਾ?
ਕੀਤਾ ਮੈਂ ਤਾਂ ਹੀ ਕਿਹਾ।
ਇੱਕ ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਉੱਧਰ ਵੀ ਇਹ ਗੱਲ ਕਹੀ ਕਿ ਮੈਂ ਜ਼ੁਬਾਨ ਤੋਂ ਨਹੀਂ ਜੇ ਮੁੱਕਰਦਾ, ਪਰ ਇੱਕ ਗੱਲ ਆ ਵੀ ਸਰ, ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦਾ ਜਿਹੜਾ ਯੁੱਗ ਆ।
ਭੈਣ ਜੀ, ਆਸ਼ੀਰਵਾਦ ਦਿਓ ਇਸ ਵੀਰ ਨੂੰ, ਦਿਓ ਜੀ। ਕਾਂਗਰਸ ਪਾਰਟੀ ਵੱਲੋਂ ਪੰਜੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਕਾਮਯਾਬ ਕਰਿਓ। ਬਾਕੀ ਕੋਈ ਭੈਣ ਜੀ ਆਪਣਾ ਕੋਈ ਗੱਲ ਕਰਨ ਵਾਲੀ ਹੋਊਗੀ?
ਗੱਲ ਭਾਈ, ਸਾਨੂੰ ਤੇ ਇਹ ਹੈ ਵੀ ਆਹ ਜਿਹੜਾ ਚਿੱਟੇ ਦਾ ਨਸ਼ੇ ਦਾ ਕੰਮ ਨੇ, ਇਹ ਬੰਦ ਕਰਾਓ, ਕਿਉਂਕਿ ਹੋਰ ਨਹੀਂ ਸਾਨੂੰ ਕੁਛ ਵੀ ਹੈਗਾ।
ਇਹੋ ਹੀ ਸਾ- ਜਿਹੜੇ ਘਰ ਜਾਂਦੇ ਆ ਭੈਣ ਮੇਰੀ, ਇਹ ਉਹ ਅਸੀਂ ਵੇਖ ਵੇਖ ਕੇ ਅਹ,
ਖਾਣ ਪੀਣ ਨੂੰ ਚਲੋ ਮਹਾਰਾਜ ਦਿਹਾੜੀ ਦੱਪਾ ਦੇਈ ਜਾਣਾ, ਜਿਹੜਾ ਨਸ਼ੇ 'ਚ ਬੱਚੇ ਖਰਾਬ ਹੋਣ ਡੇ ਨਾ, ਇਹ ਬੜੀ ਜ਼ਿੰਦਗੀ ਮਾੜੀ ਸਾਡੀ।
ਇਹਨਾਂ ਬੇੜਾ ਗਰਕ ਕਰ ਦਿੱਤਾ।
ਭੈਣ ਜੀ, ਅਸੀਂ
ਚੌਦਾਂ ਚੌਦਾਂ ਸਾਲਾਂ ਦੇ ਬੱਚੇ ਜਿਹੜੇ ਟੀਕੇ ਲਾਈ ਜਾਣ ਡੇ ਆ, ਇਹ ਮੇਰੀ ਜੋੜ ਕੇ ਹੱਥ ਥੱਲੇ ਗੜੀ ਬੇਨਤੀ, ਇਹ ਕੰਮ ਬੰਦ ਕਰਾ ਦਿਓ ਬਸ।
ਭੈਣ ਜੀ ਅਸੀਂ ਤੁਹਾਨੂੰ ਭੈਣ ਜੀ ਇੱਕ ਬੇਨਤੀ ਕਰਨੀ, ਇੱਕ ਇੱਕ ਭੈਣ ਜੀ ਬੇਨਤੀ ਕਰਨੀ, ਕਾਂਗਰਸ ਪਾਰਟੀ ਵੱਲੋਂ ਤੁਸੀਂ ਇਹਨੂੰ ਜਿਤਾਓ।
ਨਹੀਂ, ਕੋਈ ਨਹੀਂ ਲਾਉਂਦੇ ਤਾਂ।
ਜੇ ਤੁਹਾਡੇ ਇੱਥੇ ਚਿੱਟੇ ਦਾ ਨਸ਼ਾ ਨਾ ਬੰਦ ਹੋਵੇ ਤੁਹਾਡੇ ਘਰਾਂ 'ਚ ਇੱਥੇ ਜਿੱਥੇ ਜੀ ਤੁਸੀਂ ਕਹਿਣ ਡੇ ਜੇ, ਤੇ ਦੁਬਾਰਾ ਵੋਟ ਨਹੀਂ ਮੰਗਣਾ ਆਵਾਂਗੇ ਤੁਹਾਨੂੰ।
ਨਹੀਂ, ਠੀਕ ਹੈ ਭਾਈ, ਪਤਾ ਕਿ ਬੜੇ ਦੁਖੀ ਹੋਏ।
ਜਿਹੜੀ ਸੱਚੀ ਗੱਲ ਹੈ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮਜੀਠੇ ਦੇ ਵਿੱਚ ਨਗਰ ਕੌਂਸਲਰ ਦੀ ਜਿਹੜੀ ਵੀ ਇਲੈਕਸ਼ਨ ਹੋਣ ਜਾ ਰਹੀ, ਜਿਮਨੀ ਚੋਣ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਧੰਨਵਾਦ ਮਾਨਯੋਗ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ, ਜਿਨ੍ਹਾਂ ਨੇ ਸਾਡੇ ਛੋਟੇ ਵੀਰ ਤੇ ਜੁਝਾਰੂ ਵਰਕਰ ਸਰਦਾਰ ਜਤਿੰਦਰ ਸਿੰਘ ਤੇ ਵਿਸ਼ਵਾਸ ਜਤਾਉਂਦੇ ਹੋਏ ਇਹਨਾਂ ਨੂੰ ਵਾਰਡ ਨੰਬਰ ਚਾਰ ਤੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਐਲਾਨਿਆ। ਤੇ ਉਮੀਦਵਾਰ ਐਲਾਨਣ ਤੋਂ ਬਾਅਦ ਜੋ ਪਿਆਰ ਤੇ ਮਾਣ ਵਾਰਡ ਨੰਬਰ ਚਾਰ ਮਜੀਠਾ ਵਾਲਿਆਂ ਨੇ ਸਾਨੂੰ ਦਿੱਤਾ, ਕਾਬਲੇ ਤਾਰੀਫ ਆ। ਅਸੀਂ ਸ਼ਬਦਾਂ ਵਿੱਚ ਉਸ ਦਾ ਵਰਣਨ ਨਹੀਂ ਕਰ ਸਕਦੇ। ਉਮੀਦ ਆ ਕਿ ਸਾਡੇ ਵੀਰ ਜਤਿੰਦਰ ਸਿੰਘ ਕਾਂਗਰਸ ਪਾਰਟੀ ਵੱਲੋਂ ਚੋਣ ਲੜਦੇ ਹੋਏ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ।
ਕਿਹੜੀਆਂ ਕਿਹੜੀਆਂ ਪਾਰਟੀਆਂ ਦੇ ਜਿਹੜੇ ਵੀ ਇੱਥੇ ਕੈਂਡੀਡੇਟ ਖਲੋਤੇ ਨੇ?
ਪਾਰਟੀਆਂ ਤੇ ਬਥੇਰੀਆਂ ਨੇ, ਪਰ ਉਹਨਾਂ ਨੂੰ ਲੋਕ ਵਿਸਾਰ ਚੁੱਕੇ ਆ। ਮੌਕਾ ਕਾਂਗਰਸ ਪਾਰਟੀ ਨੂੰ ਦੇਣਾ ਆ। ਕਾਂਗਰਸ ਪਾਰਟੀ ਦੇ ਉਮੀਦਵਾਰ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ।
ਤੁਸੀਂ ਅਹ, ਨਗਰ ਦੇ ਵਿੱਚ ਵਿਚਰੇ ਜੇ ਤੇ ਕਿਹੜੀ ਕਿਹੜੀ ਮੁਸ਼ਕਲਾਂ ਜਿਹੜੀਆਂ ਵੀ ਲੋਕਾਂ ਨੂੰ ਤੁਹਾਨੂੰ ਦੱਸੀਆਂ ਜਾਂ ਵੋਟਾਂ ਮੰਗਣ ਦੇ ਨਾਲ?
ਮੈਂ ਕਿਹਾ ਜੀ, ਮਜੀਠੇ ਹਲਕੇ ਦੀ ਟੀਮ, ਕਾਂਗਰਸ ਪਾਰਟੀ ਦੀ ਸਮੁੱਚੀ ਟੀਮ, ਅਸੀਂ ਸਾਰੇ ਵਰਕਰ ਸਾਹਿਬਾਨ ਇਕੱਠੇ ਹੋ ਕੇ ਘਰ ਘਰ ਜਾ ਕੇ ਜੋ ਕਾਂਗਰਸ ਪਾਰਟੀ ਦਾ ਪ੍ਰਚਾਰ ਕੀਤਾ ਤੇ ਜੋ ਘਰ ਘਰ ਦੀਆਂ ਇੱਥੇ ਸਮੱਸਿਆਵਾਂ ਵੇਖਣ ਨੂੰ ਮਿਲੀਆਂ, ਸਭ ਤੋਂ ਮੇਨ ਸਮੱਸਿਆ ਜਿਹੜੀ ਅੱਜ ਤੋਂ ਲਗਭਗ ਸੱਤ ਤੋਂ ਸ਼ੁਰੂ ਹੋ ਰਹੀ ਆ, ਸ਼ੁਰੂ ਹੋਈ ਆ ਚਿੱਟੇ ਦੀ। ਚਿੱਟੇ ਤੋਂ ਬਹੁਤ ਲੋਕ ਪੀੜਤ ਨੇ। ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਕਾਂਗਰਸ ਪਾਰਟੀ ਦਾ ਰਾਜ ਆਵੇ ਤੇ ਚਿੱਟੇ ਦੀ ਅਸੀਂ ਇੱਥੋਂ ਜਿਹੜੀ ਜੜ੍ਹ ਲੱਗੀ ਆ, ਖਾਸ ਕਰਕੇ ਤਿੰਨ ਚਾਰ ਵਾਰਡਾਂ ਦੇ ਵਿੱਚ ਖਤਮ ਕਰਨ ਦੇ ਸਮਰੱਥ ਹੋ ਸਕੀਏ। ਮੈਂ ਉਮੀਦ ਕਰਦਾ ਕਿ ਵੋਟਰ ਸਾਡਾ ਸਾਥ ਦੇਣਗੇ। ਹੋਰ ਵੀ ਬੜੀਆਂ ਇੱਥੇ ਸਮੱਸਿਆਵਾਂ ਨੇ ਜਿਹੜੀਆਂ ਸਮੇਂ ਦੇ ਨਾਲ ਠੀਕ ਕੀਤੇ ਜਾਣਗੀਆਂ।
ਅਗਰ ਤੁਹਾਡਾ ਜੇ ਕੈਂਡੀਡੇਟ ਜਤਿੰਦਰ ਸਿੰਘ ਜਿੱਤਦਾ ਤੇ ਕੀ ਚਿੱਟੇ ਤੇ ਜਿਹੜੀ ਵੀ ਠੱਲ ਪਊਗੀ ਜੀ?
ਬਿਲਕੁਲ ਪਊਗੀ। ਚਿੱਟੇ ਦੇ ਨਾਲ ਨਾਲ ਮੈਂ ਇਹ ਗੱਲ ਕਹਿਣ ਤੋਂ ਇਹ ਕੁਰੀਤੀ ਬੰਦ ਕਰੂਗਾ।
ਤਿੰਨ ਚਾਰ ਸਮੱਸਿਆਵਾਂ ਨੇ ਇੱਥੇ ਤਿੰਨ ਚਾਰ ਵਾਰਡ ਦੀਆਂ, ਖਾਸ ਕਰਕੇ ਚਾਰ ਵਾਰਡ ਦੀਆਂ, ਚਿੱਟੇ ਦੀ, ਲਾਟਰੀ ਅੱਡਿਆਂ ਦੀ, ਜੂਏ ਦੀ, ਹੋਰ ਮੈਂ ਤੁਹਾਨੂੰ ਕਿਹੜੀ ਕਿਹੜੀ ਦੱਸਾਂ, ਬੜੀਆਂ ਇੱਥੇ ਸਮੱਸਿਆਵਾਂ ਨੇ, ਬੜੇ ਭੈਣ ਭਰਾ ਇਹਨਾਂ ਗੱਲਾਂ ਤੋਂ ਪੀੜਤ ਨੇ ਇੱਥੇ।
ਜਿਹੜੀ ਗੱਲ ਹੁੰਦਾ ਇੱਥੇ ਜੂਏ ਦਾ, ਤੇ ਉਹਦੇ ਬਾਰੇ ਕੋਈ ਜਾਂ ਇਹਨਾਂ ਮਹੱਲੇ ਵੱਲੋਂ ਜਾਂ ਕੋਈ ਕੰਪਲੇਂਟਾਂ ਨਹੀਂ ਕੀਤੀਆਂ ਗਈਆਂ ਜੀ?
ਬੜੀਆਂ ਕੰਪਲੇਂਟਾਂ ਨੇ। ਉਹ ਪਹਿਲਾਂ ਕਦੇ ਕਦਾਈ ਸਾਡੇ ਕੋਲ ਵੀ ਮਦਦ ਲੈਣ ਆਇਆ ਸੀਗਾ ਤੇ ਮੈਂ ਵੀ ਕਹਿ ਕੇ ਉਹ ਉਹ ਪਰ ਮੈਂ ਉਹਨੂੰ ਜਵਾਬ ਦੇ ਦਿੱਤਾ ਸੀ ਇਸ ਗੱਲ ਦਾ ਕਿ ਅਸੀਂ ਗਲਤ ਬੰਦੇ ਦਾ ਸਾਥ ਨਹੀਂ ਦੇਣਾ।
ਤੁਸੀਂ ਕੀ ਕਹਿਣਾ ਚਾਹੁੰਦੇ ਮਜੀਠਾ ਵਾਸੀਆਂ ਨੂੰ?
ਮੈਂ ਇਹ ਕਹਿਣਾ ਚਾਹੁੰਦਾ, ਹੱਥ ਜੋੜ ਕੇ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਜਤਿੰਦਰ ਸਿੰਘ ਦਾ ਸਾਥ ਦੇ ਕੇ ਵੱਧ ਤੋਂ ਵੱਧ ਲੀਡ ਨਾਲ ਜਿਤਾਓ ਤੇ ਇਸ ਸਾਡੇ ਵੀਰ ਨੂੰ ਕਾਮਯਾਬ ਕਰੋ। ਮੈਂ ਇਹ ਵਿਸ਼ਵਾਸ ਦਿਵਾਉਣਾ ਕਿ ਇਹ ਜਿੰਨਾ ਕੁ ਪਿਆਰਾ ਜਿਹਾ ਵੀਰ ਹੈ ਨਾ ਸਾਡਾ, ਘਰ ਘਰ ਜਾ ਕੇ ਲੋਕਾਂ ਦੀ ਸਮੱਸਿਆਵਾਂ ਦਾ ਹੱਲ ਕਰੂਗਾ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਤੇ ਵਾਰਡ ਨੰਬਰ ਦੱਸ ਕੇ ਜਿਹੜੀ ਤੁਹਾਨੂੰ ਪ੍ਰਧਾਨ ਸਾਹਿਬ ਉਹਨਾਂ ਵੱਲੋਂ ਜਿਹੜੀ ਵੀ ਇਲੈਕਸ਼ਨ ਲੜਾਈ ਜਾਂਦੀ, ਕੀ ਕਹਿਣਾ ਚਾਹੁੰਦੇ ਮਜੀਠਾ ਵਾਸੀਆਂ ਨੂੰ?
ਮੈਂ ਜਤਿੰਦਰ ਸਿੰਘ ਵਾਰਡ ਨੰਬਰ ਚਾਰ ਤੋਂ ਜੀ ਇਲੈਕਸ਼ਨ ਲੜ ਰਿਹਾ। ਮੈਂ ਆਪਣੇ ਮੁਹੱਲੇ ਦੇ ਵਿੱਚੋਂ ਕੁਛ ਬੁਰਾਈਆਂ ਨੂੰ ਆਪਣੀ ਵਾਰਡ ਚੋਂ ਕੱਢਣੀ ਕੱਢਣੀਆਂ ਚਾਹੁੰਦਾ, ਜਿਸ ਤਰ੍ਹਾਂ ਚਿੱਟਾ ਵਿਕਦਾ ਵਾ, ਜੂਏ ਅੱਡੇ ਚੱਲਦੇ ਨੇ ਜਾਂ ਕੋਈ ਹੋਰ ਬੁਰਾਈਆਂ ਨੇ ਜਾਂ ਸੱਟੇ ਲੱਗਦੇ ਨੇ। ਮੈਂ ਇਹਨਾਂ ਬੁਰਾਈਆਂ ਨੂੰ ਦੂਰ ਕੱਢਣਾ ਚਾਹੁੰਦਾ ਰਿਹਾ। ਇਸ ਕਰਕੇ ਮੈਂ ਇਹ ਸੋਚ ਕੇ ਇਲੈਕਸ਼ਨ ਦੇ ਵਿੱਚ ਆਇਆ, ਮੇਰਾ ਕੋਈ ਨਿੱਜੀ ਸਵਾਰਥ ਨਹੀਂ, ਮੈਂ ਲੋਕਾਂ ਦੀ ਸੇਵਾ ਵਾਸਤੇ, ਲੋਕਾਂ ਦੀਆਂ ਮੁਸ਼ਕਲਾਂ ਵਾਸਤੇ ਅੱਗੇ ਆਇਆ, ਕਿਉਂਕਿ ਪਿਛਲੇ ਤੀ- ਤਿੰਨ ਕੁ ਸਾਲ ਤੋਂ ਇਹ ਵਾਰਡ ਜੋ ਕੈਂਡੀਡੇਟ ਤੋਂ ਐਮ ਸੀ ਤੋਂ ਵਾਂਝੀ ਸੀ, ਇਹਦਾ ਕੋਈ ਵੀ ਕੋਈ ਵਾਲੀ ਵਾਰਸ ਨਹੀਂ, ਇਹਦੀ ਕੋਈ ਸੁਣਵਾਈ ਨਹੀਂ ਸੀ ਹੋ ਰਹੀ। ਤੇ ਇਹਨੂੰ ਧੰਨਵਾਦ ਆ ਹਾਈ ਕਮਾਨ ਦਾ। ਮੇਰੇ ਲਾਗੇ ਖੜ੍ਹੇ ਮੇਰੇ ਵੱਡੇ ਵੀਰ ਭਾਈ ਪਰਮਜੀਤ ਸਿੰਘ ਪੰਮਾ ਜੀ, ਪ੍ਰਧਾਨ ਸਾਹਿਬ ਨਵਦੀਪ ਸੋਨਾ ਜੀ, ਇਹਨਾਂ ਦਾ ਧੰਨਵਾਦ ਆ। ਧੰਨਵਾਦ ਹਾਈ ਕਮਾਨ ਦਾ ਸਾਰੀ ਦਾ, ਧੰਨਵਾਦ ਆ ਮੇਰੇ ਵੋਟਰਾਂ ਸਪੋਰਟਰਾਂ ਦਾ, ਮੇਰੇ ਵਰਕਰਾਂ ਦਾ ਜੋ ਮੇਰਾ ਸਾਥ ਰਾਤ ਦਿਨ ਦੇ ਰਹੇ ਨੇ। ਮੈਂ ਇਹੋ ਹੀ ਅਪੀਲ ਤੇ ਬੇਨਤੀ ਕਰਦਾ ਆਪਣੇ ਵੋਟਰਾਂ ਨੂੰ, ਆਪਣੇ ਵਾਰਡ ਦੇ ਵੋਟਰਾਂ ਨੂੰ ਕਿ ਵੱਡੀ ਤੋਂ ਵੱਡੀ ਲੀਡ ਨਾਲ ਮੈਨੂੰ ਜਿਤਾਓ, ਵੋਟਾਂ ਪਾਓ ਤੇ ਮੈਂ ਜੋ ਤੁਹਾਡੀ ਸੇਵਾ ਕਰ ਸਕਾਂ, ਤੁਹਾਡੇ ਕੰਮ ਆ ਸਕਾਂ, ਤੁਹਾਡੀਆਂ ਮੁਸ਼ਕਲਾਂ ਵਾਸਤੇ ਮੈਂ ਰਾਤ ਦਿਨ ਤੁਹਾਡੇ ਨਾਲ ਖੜ੍ਹਾ। ਤੁਸੀਂ ਬਸ ਮੇਰੇ ਨਾਲ ਇੱਕ ਵਾਰੀ ਮੋਢੇ ਨਾਲ ਮੋਢਾ ਜੋੜ ਕੇ ਤੁਰੋ, ਬਾਕੀ ਮੈਂ ਤੁਹਾਡੇ ਨਾਲ ਖੜ੍ਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਮਜੀਠਾ ਨਗਰ ਦੀ ਕੌਂਸਲਰ ਜਿਹੜੀ ਜਿਮਨੀ ਚੋਣ ਹੋਣ ਜਾਂਦੀ, ਕੀ ਕਹਿਣਾ ਚਾਹੁੰਦੇ ਜੀ? ਆਪਣਾ ਨਾਮ ਦੱਸ ਕੇ ਤੇ।
ਮੇਰਾ ਮੇਰਾ ਨਾਮ ਨਵਦੀਪ ਸਿੰਘ ਸੋਨਾ, ਕੌਂਸਲਰ ਵਾਰਡ ਨੰਬਰ ਸੱਤ। ਮੈਂ ਚਾਰ ਨੰਬਰ ਦੇ ਵਾਰਡ ਦੇ ਵੋਟਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਬਹੁਤ ਹੀ ਚੰਗਾ ਵੀਰ ਸਾਡਾ ਜਤਿੰਦਰ ਸਿੰਘ, ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨੂੰ ਕਾਮਯਾਬ ਕਰੀਏ ਅਤੇ ਜੋ ਵੀ ਕੋਈ ਲੋਕਾਂ ਦੀਆਂ ਮੁਸ਼ਕਲਾਂ ਹੋਣ ਇਹ ਹੱਲ ਕਰੂਗਾ, ਇਹ ਉਹਨਾਂ ਦੀ ਸੇਵਾ ਕਰੂਗਾ। ਇਹਨਾਂ ਕੋਈ ਕਹਿੰਦਾ ਮੈਂ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ ਇਹਦੀ ਵੱਧ ਤੋਂ ਵੱਧ ਮਦਦ ਕਰੋ, ਚੰਗੀ ਲੀਡ ਨਾਲ ਜਿਤਾਓ। ਧੰਨਵਾਦ।